ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਪਰਮਾਤਮਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤ ਰੱਖਣ। ਬਸ ਜੀ ਹੁਣ ਗਰਮੀਆਂ ਜਾ ਰਹੀਆਂ ਨੇ, ਸਰਦੀਆਂ ਆ ਰਹੀਆਂ ਨੇ। ਸਰਦੀ ਕਾਫੀ ਵੈਸੇ ਆ ਚੁੱਕੀ ਆ, ਬਟ ਹਜੇ ਕੱਪੜੇ ਵਗੈਰਾ ਦੀ ਸੈਟਿੰਗ ਨਹੀਂ ਹੋ ਗਈ। ਅੱਜ ਮੈਂ ਮਾਰਨਿੰਗ ਟਾਈਮ ਬਸ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਜਲਦੀ ਜਲਦੀ, ਮੈਂ ਕਿਹਾ ਵੀ ਪਹਿਲਾਂ ਸਵੇਰੇ ਉੱਠਦੀ ਸਾਰ ਪਹਿਲਾਂ ਬੈੱਡਸ਼ੀਟ ਵਗੈਰਾ ਸੈੱਟ ਕਰਾਂ। ਕੁਛ ਗਰਮ ਕੱਢੀਆਂ ਸੀਗੀਆਂ, ਕੁਛ ਹਜੇ ਨਹੀਂ ਕੱਢੀਆਂ ਹੈਗੀਆਂ। ਇਹਦੇ ਕਰਕੇ ਫਿਰ ਮੈਨੂੰ ਇਹ ਸੀ, ਕਿਉਂਕਿ ਇਹ ਅਲਮਾਰੀ ਦੇ ਵਿੱਚ ਨਾ ਇੱਥੇ ਮਤਲਬ ਬੈੱਡਸ਼ੀਟ ਵਗੈਰਾ ਹੀ ਰੱਖੀਆਂ ਹੁੰਦੀਆਂ ਨੇ, ਤਾਂ ਕਰਕੇ ਇਹ ਸੀਗਾ ਵੀ ਜੇ ਗਰਮੀ ਅਤੇ ਸਰਦੀ ਵਾਲੀਆਂ ਦੋਨੋਂ ਇਕੱਠੀਆਂ ਰੱਖਦੇ ਹਾਂ ਫਿਰ ਆਉਂਦੀਆਂ ਨਹੀਂ ਹੈਗੀਆਂ, ਵੀ ਉਹਨਾਂ ਲਈ ਜਗ੍ਹਾ ਵੱਧ ਚਾਹੀਦੀ ਹੁੰਦੀ ਆ। ਬਸ ਇਸੇ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਮੈਂ ਪਹਿਲਾਂ ਸੈੱਟ ਕਰ ਦੇਵਾਂ ਸਮਾਨ ਜਿਹੜਾ ਕਰਨ ਵਾਲਾ ਹੈ, ਵੀ ਜਿਹੜੀਆਂ ਗਰਮੀ ਵਾਲੀਆਂ ਨੇ, ਕੋਟਨ ਦੀਆਂ ਵਗੈਰਾ ਦੀਆਂ ਨੇ, ਵੀ ਉਹਨਾਂ ਨੂੰ ਰੱਖ ਦਿੰਦੀ ਹੁੰਦੀ ਹਾਂ। ਫਿਰ ਮੈਂ ਜੀ ਪੇਟੀ ਦੇ ਵਿੱਚ ਰੱਖ ਦਿੰਦੀ ਹਾਂ ਜਾਂ ਹੋਰ ਮਤਲਬ ਕੋਈ ਵੀ ਜਗ੍ਹਾ 'ਤੇ ਹੈ ਨਾ ਹੋਰ ਰੱਖ ਦਿੰਦੀ ਹੁੰਦੀ ਹਾਂ, ਅਤੇ ਸਰਦੀਆਂ ਵਾਲੀਆਂ ਕੱਢ ਲੈਂਦੀ ਹੁੰਦੀ ਹਾਂ। ਹੁਣ ਮੈਨੂੰ ਇਹ ਸੀ ਕੁਛ ਤਾਂ ਮੈਂ ਜਿਵੇਂ ਗਰਮ ਆਪਾਂ ਆਪਣੇ ਰੂਮ ਦੇ ਵਿੱਚ ਹਜੇ ਜਿਵੇਂ ਹੈਵੀ 'ਚ ਨੇ ਜਿਹੜੀ ਬੈੱਡਸ਼ੀਟ ਵਗੈਰਾ ਉਹ ਵਿਛਾਉਂਦੇ ਹਾਂ, ਅਤੇ ਦੂਜੇ ਉਹਦੇ ਵਿੱਚ ਗਰਮ ਵਿਛਾਉਣ ਲੱਗ ਗਏ। ਜਿਹੜੇ ਤੀਜੇ ਜਗ੍ਹਾ ਵਿਛਾਉਂਦੇ ਹਾਂ ਉੱਥੇ ਹਜੇ ਥੋੜ੍ਹੀ ਜਿਹੀਆਂ ਠੀਕ ਜਿਹੀ ਨੇ, ਕਿਉਂਕਿ ਉੱਥੇ ਕੋਈ ਇੰਨਾ ਸੌਣ ਪੈਣ ਸੌਣ ਦਾ ਕੁਛ ਹੈ ਨਹੀਂ ਗਾ, ਤਾਂ ਕਰਕੇ ਐਂ ਹੁੰਦਾ ਵੀ ਬਸ ਉੱਦਾਂ ਹੀ ਵਿਛਾਈ ਹੁੰਦੀ ਆ। ਫਿਰ ਉਸ ਤੋਂ ਬਾਅਦ ਲੱਗ ਗਏ ਸੀ ਆਪਾਂ ਝਾੜੂ ਪੋਚਾ ਕਰਨ। ਇਹ ਸੀਗਾ ਵੀ ਚੱਲ ਫਟਾਫਟ ਝਾੜੂ ਕਰ ਲਈਏ। ਕੁਛ ਇਹ ਸੀਗਾ ਝਾੜੂ ਲਗਾਉਣ ਕਰਕੇ ਮੈਨੂੰ ਥੋੜ੍ਹੀ ਜਿਹੀ ਜਲਦੀ ਸੀਗੀ। ਕੁਛ ਅੱਜ ਮੈਂ ਕਿਸੇ ਨਾਲ ਜਾ ਕੇ ਆਉਣਾ, ਕੁਛ ਤੁਹਾਨੂੰ ਪਤਾ ਹੀ ਹੈ ਨਾ ਵੀ ਕੁਛ ਆਪਦੇ ਕੰਮ ਕਾਰ ਹੋ ਜਾਂਦੇ ਨੇ, ਕੁਛ ਫਰੈਂਡ ਸਰਕਲ ਦੇ ਹੋ ਜਾਂਦੇ ਨੇ। ਫਿਰ ਜਦੋਂ ਕੋਈ ਕਹਿੰਦਾ ਏ ਮਾਣ ਤਾਣ ਨਾਲ ਤਾਂ ਫਿਰ ਕਹਿੰਦੇ ਹੁੰਦੇ ਨੇ ਜੇ ਕੋਈ ਕਿਸੇ ਨੇ ਕਹੀ ਆ ਕੋਈ ਗੱਲ ਮਾਣ ਨਾਲ ਤਾਂ ਫਿਰ ਉਸਦਾ ਮਾਣ ਰੱਖਣਾ ਤਾਂ ਬਣਦਾ ਹੀ ਹੈ ਨਾ। ਵੀ ਤਾਂ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਫਟਾਫਟ ਆਪਾਂ ਕੰਮ ਕਾਰ ਕਰ ਲਈਏ, ਕੰਮ ਕਾਰ ਕਰਕੇ ਵੀ ਫਿਰ ਜਿੰਨਾ ਕੁ ਟਾਈਮ ਅਗਲੇ ਨੂੰ ਦਿੱਤਾ ਹੋਇਆ ਹੁੰਦਾ ਹੈ। ਅੱਜ ਵੈਸੇ ਮੈਨੂੰ ਆਪਦਾ ਤਾਂ ਕੋਈ ਕੰਮ ਕਾਰ ਹੈ ਨਹੀਂ ਸੀ, ਪਰ ਮੈਂ ਕਿਸੇ ਦੇ ਨਾਲ ਜਿਵੇਂ ਜਾਣਾ ਸੀਗਾ ਨਾ, ਫਿਰ ਇਹ ਸੀਗਾ ਵੀ ਫ ਜਿਹੜੇ ਕੰਮ ਕਾਰ ਕਰਨੇ ਨੇ ਉਹ ਕਰਕੇ ਵਿਹਲੇ ਹੋ ਜਾਈਏ, ਵੀ ਜਿੰਨਾ ਕੁ ਟਾਈਮ ਫਿਰ ਦਿੱਤਾ ਹੁੰਦਾ ਉਸ ਹਿਸਾਬ ਨਾਲ ਫਿਰ ਤਿਆਰ ਵੀ ਹੋਣਾ ਹੁੰਦਾ ਹੈ ਨਾ। ਮੈਨੂੰ ਇਹ ਗੱਲ ਵਧੀਆ ਨਹੀਂ ਲੱਗਦੀ ਹੁੰਦੀ ਵੀ ਅਗਰ ਆਪਾਂ ਕਿਸੇ ਨੂੰ ਟਾਈਮ ਦਿੱਤਾ ਹੈ ਤਾਂ ਉਸਦੀ ਵੇਟ ਕਰਵਾਈ ਜਾਵੇ। ਨਾਲ ਦੀ ਨਾਲ ਮੇਰੀ ਮਸ਼ੀਨ ਚੱਲ ਰਹੀ ਸੀ, ਜਦ ਨੂੰ ਮੈਂ ਝਾੜੂ ਪੋਚਾ ਕਰਕੇ ਹਟੀ ਸੀ ਉਦੋਂ ਤੱਕ ਮੈਂ ਮੇਰੇ ਕੱਪੜੇ ਧੋਤੇ ਗਏ ਸੀ। ਉਸ ਤੋਂ ਬਾਅਦ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਜਲਦੀ ਜਲਦੀ ਹਜੇ, ਬਟ ਹਜੇ ਮੈਂ ਰੋਟੀ ਖਾਣੀ ਸੀਗੀ, ਵੀ ਰੋਟੀ ਮੈਂ ਕਿਹਾ ਚੱਲ ਬਾਅਦ ਵਿੱਚ ਖਾਂਦੀ ਹਾਂ, ਵੀ ਜਲਦੀ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਉਹ ਹੋ ਜਾਣ। ਇੱਥੇ ਮੈਂ ਲੱਗੀ ਸੀ ਕੱਪੜੇ ਸੁੱਕਣੇ ਪਾਉਣ, ਕਿਉਂਕਿ ਜੀ ਫਟਾਫਟ ਇਹ ਸੀਗਾ ਵੀ ਸਾਰੇ ਕੰਮ ਕਾਰ ਫ ਹੋ ਜਾਣ, ਕਿਉਂਕਿ ਇਹ ਇਹ ਹੋ ਜਾਂਦਾ ਨਾ ਵੀ ਜਿਵੇਂ ਯੂਨੀਫਾਰਮ ਵਗੈਰਾ ਚਾਹੀਦੀਆਂ ਹੁੰਦੀਆਂ ਨੇ ਹੈ ਨਾ, ਵੀ ਫਿਰ ਗਿਆਂ ਨੂੰ ਕੁਵੇਲਾ ਵੀ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ ਨਾ ਵੀ ਗਿਆਂ ਕਰਕੇ ਟਾਈਮ ਲੱਗ ਜਾਂਦਾ। ਮੈਂ ਕਿਹਾ ਵੀ ਆ ਕੇ ਕੋਈ ਟਾਈਮ ਨਹੀਂ ਰਹਿੰਦਾ, ਕੁਛ ਹੁਣ ਦਿਨਾਂ ਦਾ ਫਰਕ ਪੈ ਗਿਆ ਨਾ, ਕੱਪੜੇ ਜਲਦੀ ਸੁੱਕਦੇ ਵੀ ਨਹੀਂ ਹੈਗੇ। ਗਰਮੀਆਂ ਦੇ ਵਿੱਚ ਤਾਂ ਜੀ ਇਹ ਹੋ ਜਾਂਦਾ ਹੈ ਨਾ ਵੀ ਆਪਾਂ ਪੱਖੇ ਥੱਲੇ ਪਾ ਦਿੰਦੇ ਹਾਂ, ਚਲੋ ਜੇ ਥੋੜ੍ਹਾ ਬਹੁਤਾ ਨਹੀਂ ਵੀ ਸੁੱਕੇ ਹੁੰਦੇ ਨਾ ਵੀ ਉਹ ਪੱਖੇ ਥੱਲੇ ਸੁੱਕ ਜਾਂਦੇ ਨੇ। ਪਰ ਹੁਣ ਇਹ ਹੋ ਜਾਂਦਾ ਵੀ ਹੁਣ ਤਾਂ ਸ਼ਾਮ ਨੂੰ ਨਾ ਜੇ ਅੰਦਰ ਰਾਤ ਨੂੰ ਕੁਰਸੀ ਵਗੈਰਾ 'ਤੇ ਵੀ ਪਾ ਵੀ ਦਿੰਦੇ ਹਾਂ ਨਾ, ਫਿਰ ਵੀ ਨਹੀਂ ਸੁੱਕਦੇ ਹੈਗੇ।
ਇਹ ਹੈਗੀ ਸੀ ਜੀ ਨੈਕਸਟ ਡੇ ਦੀ, ਕਿਉਂਕਿ ਉਸ ਦਿਨ ਵੀ ਫਿਰ ਸਾਨੂੰ ਕੁਵੇਲਾ ਹੋ ਗਿਆ ਸੀ ਗਿਆ ਨੂੰ, ਫਿਰ ਤਾਂ ਕਰਕੇ ਫਿਰ ਉਸ ਤੋਂ ਅੱਗੇ ਕੋਈ ਵੀਡੀਓ ਬਣੀ ਨਹੀਂ ਸੀ। ਮੈਂ ਕਿਹਾ ਚਲ ਛੱਡ ਰਹਿ, ਤਾਂ ਕਰਕੇ ਮਿਸ ਕਰਤੀ ਸੀਗੀ। ਇਹ ਹੈਗੀ ਸੀ ਨੈਕਸਟ ਡੇ ਦੀ। ਨੈਕਸਟ ਡੇ ਵੀ ਮਾਰਨਿੰਗ ਦਾ ਟਾਈਮ ਸੀਗਾ। ਇੱਥੇ ਲੱਗੇ ਸੀ ਆਪਾਂ ਮੂਲੀ ਵਾਲੇ ਪਰੌਂਠੇ ਬਣਾਉਣ, ਕਿਉਂਕਿ ਜਿਵੇਂ ਰਾਤ ਦਾਲ ਸਬਜ਼ੀ ਤਾਂ ਬਣਾਈ ਸੀ, ਬਟ ਇਹ ਹੋ ਜਾਂਦਾ ਜਿਵੇਂ ਫਤਿਹ ਨੂੰ ਵੀ ਸੀ, ਉਹਦੇ ਪਾਪਾ ਨੂੰ ਵੀ, ਕਹਿੰਦੇ ਹੁਣ ਮੂਲੀ ਵਾਲੇ ਪਰੌਂਠੇ ਕਦੇ ਬਣਾਏ ਨਹੀਂ ਹੈਗੇ। ਬਟ ਇੱਕ ਦਿਨ ਫਤਿਹ ਤਾਂ ਜ਼ਰੂਰ ਲੈ ਗਿਆ ਸੀਗਾ, ਅਦਰਵਾਈਜ਼ ਉੱਦਾਂ ਨਹੀਂ ਸੀ ਅਸੀਂ ਬਣਾਏ ਕਿਸੇ ਨੂੰ ਵੀ, ਹੋਰ ਨਹੀਂ ਸੀ ਫੈਮਿਲੀ ਮੈਂਬਰ ਨੇ ਕਿਸੇ ਨੇ ਵੀ ਖਾਧੇ, ਕਿਉਂਕਿ ਫਤਿਹ ਨੂੰ ਸਵੇਰੇ ਸਵੇਰੇ ਇਹ ਸੀਗਾ, ਕਹਿੰਦਾ ਉਹ ਨਾ ਅਸਲ ਦੇ ਵਿੱਚ ਬਾਹਰ ਮੂਲੀਆਂ ਲੈ ਆਇਆ ਸੀ ਬਾਹਰੋਂ ਵੀ, ਬਾਹਰਲੇ ਵਿਹੜੇ ਦੇ ਵਿੱਚੋਂ ਆ ਲਿਆ ਕੇ ਸਾਨੂੰ ਕਿਹਾ ਸੀਗਾ, ਕਹਿੰਦਾ ਮੰਮਾ ਲਾ, ਕਹਿੰਦਾ ਮੈਂ ਮੂਲੀ ਲੈ ਆਇਆ, ਕਹਿੰਦਾ ਤੁਸੀਂ ਇੱਦਾਂ ਕਰੋ, ਕਹਿੰਦਾ ਵੀ ਪਰੌਂਠਾ ਬਣਾ ਦਿਓ ਮੂਲੀ ਵਾਲਾ। ਮੈਂ ਕਿਹਾ ਵੀ ਚਲੋ ਠੀਕ ਆ। ਉਹਦੇ ਕਰਕੇ ਫਿਰ ਉਸ ਦਿਨ ਉਹਦੇ ਲਈ ਬਣਾ ਤੇ ਸੀਗੇ, ਹੋਰ ਨਹੀਂ ਸੀ ਕਿਸੇ ਨੂੰ ਬਣਾਏ। ਅੱਜ ਇਹ ਸੀਗਾ ਵੀ ਅੱਜ ਸਾਰਿਆਂ ਨੂੰ ਬਣਾ ਕੇ ਖਵਾਉਂਦੇ ਹਾਂ, ਕਿਉਂਕਿ ਸਾਡੇ ਡੈਡ ਜੀ ਨੂੰ ਥੋੜ੍ਹਾ ਜਿਹਾ ਵੱਧ ਰਹਿੰਦਾ ਹੁੰਦਾ, ਬਟ ਇਹ ਹੁੰਦਾ ਵੀ ਏਜ ਦੇ ਅਕੋਰਡਿੰਗ ਹੈ ਨਾ, ਤਲੀਆਂ ਹੋਈਆਂ ਚੀਜ਼ਾਂ ਤਾਂ ਬਹੁਤ ਘੱਟ ਖਾਣੀਆਂ ਚਾਹੀਦੀਆਂ ਨੇ। ਪਰ ਕਹਿੰਦੇ ਹੁੰਦੇ ਨੇ ਵੀ ਹਰ ਇੱਕ ਦੀ ਆਪਦੀ ਆਪਦੀ ਮਰਜ਼ੀ ਆ ਹੈ ਨਾ, ਵੀ ਕੁਛ ਚੀਜ਼ਾਂ ਦੇ ਉੱਪਰ ਆਪਾਂ ਨਹੀਂ ਪਾਬੰਦੀ ਲਾ ਸਕਦੇ। ਬਟ ਉਹਨਾਂ ਨੂੰ ਇਹ ਹੋ ਜਾਂਦਾ ਜਿਵੇਂ ਪਰੌਂਠੇ ਵਗੈਰਾ ਕਿਸੇ ਵੀ ਕਿਸਮ ਦੇ ਹੋਣ, ਚਾਹੇ ਸਿੰਪਲ ਵੀ ਪਰੌਂਠੇ ਹੋਣ, ਬਸ ਉਹਨਾਂ ਨੂੰ ਉਹ ਵੀ ਬਹੁਤ ਜਾਣੀ ਜਿਵੇਂ ਕਹਿੰਦੇ ਹੁੰਦੇ ਨੇ ਕਈਆਂ ਨੂੰ ਜ਼ਿਆਦਾ ਹੀ ਸ਼ੌਂਕ ਰਹਿੰਦਾ ਤਲੀਆਂ ਚੀਜ਼ਾਂ ਦਾ, ਬਸ ਇਹ ਹੋ ਜਾਂਦਾ ਜੀ। ਫਿਰ ਉਹਨਾਂ ਨੂੰ ਵੀ ਇਹ ਸੀਗਾ, ਕਹਿੰਦੇ ਵੀ ਪਰੌਂਠੇ ਨਹੀਂ ਖਾਧੇ, ਕਹਿੰਦੇ ਅਸੀਂ ਕਿਹਾ ਚਲੋ ਠੀਕ ਆ ਵੀ ਅੱਜ ਸਾਰਿਆਂ ਨੂੰ ਬਣਾ ਕੇ ਖਵਾਉਂਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਕੀਤੀ ਘਰ ਦੇ ਕੰਮ, ਜਿਹੜੇ ਹੋਰ ਕੰਮ ਕਾਰ ਕਰਨੇ ਸੀ ਉਹ ਕੀਤੇ। ਉਸ ਤੋਂ ਬਾਅਦ ਫਿਰ ਮੈਂ ਇੱਥੇ ਲੱਗੀ ਸੀ ਸਿਰ ਨੂੰ ਕਲਰ ਲਵਾਉਣ। ਕੱਪੜੇ ਜਿਹੜੇ ਧੋਣ ਵਾਲੇ ਸੀ ਉਹ ਸਾਰੇ ਧੋਤੇ ਪਏ ਸੀ। ਹੁਣ ਤਾਂ ਪਰ ਇਹ ਹੋ ਜਾਂਦਾ ਜੀ ਜਿਵੇਂ ਪਤਾ ਨਹੀਂ ਕਿਵੇਂ ਹੈ ਨਾ ਲੋਕ ਕਹਿ ਦਿੰਦੇ ਨੇ ਵੀ ਅਸੀਂ ਤਾਂ ਜੀ ਦੋ ਦਿਨ ਨਹੀਂ ਧੋਂਦੇ, ਅਸੀਂ ਤੀਏ ਦਿਨ ਧੋਂਦੇ ਹਾਂ ਜਾਂ ਇੱਕ ਦਿਨ ਨਹੀਂ ਧੋਂਦੇ ਵਿੱਚ ਹੈ ਨਾ। ਬਟ ਸਾਡੇ ਤਾਂ ਜੀ ਰੋਜ਼ ਕਹਿੰਦੇ ਹੁੰਦੇ ਨੇ ਵੀ ਹੁੰਦੇ ਹੀ ਹੁੰਦੇ ਨੇ ਧੋਣ ਵਾਲੇ। ਬਸ ਇਹ ਹੁੰਦਾ ਵੀ ਕੋਈ ਦਿਨ ਇੱਦਾਂ ਦਾ ਨਹੀਂ ਮਿਸ ਜਾਂਦਾ ਹੈਗਾ ਜਿਸ ਦਿਨ ਸਾਡੇ ਕੱਪੜੇ ਧੋਤੇ ਨਾ ਹੋਣ। ਕੱਪੜੇ ਧੋਤੇ ਪਏ ਸੀਗੇ, ਫਿਰ ਨਾਲ ਮੈਂ ਸਿਰ ਧੋ ਕੇ ਫਿਰ ਲੱਗੀ ਸੀ ਕਲਰ ਲਵਾਉਣ। ਨਾਲ ਫਿਰ ਸਾਨੂੰ ਆ ਗਈ ਸੀ ਗਰਮ ਗਰਮ ਮੈਗੀ ਬਣੀ ਹੋਈ, ਕਿਉਂਕਿ ਵੈਸੇ ਤਾਂ ਜੀ ਫਤਿਹ ਦੀ ਵੀ ਮਿਸ ਜਾਣੀ ਕਿ ਉਹਨੂੰ ਹੁੰਦਾ ਨਾ ਵੀ ਇੰਨੇ ਦਿਨ ਮਤਲਬ ਜਲਦੀ ਦਿੰਦੇ ਨਹੀਂ ਹੈਗੇ, ਬਹੁਤ ਦਿਨ ਬਾਅਦ ਖਾਣ ਲੱਗੇ ਸੀ। ਫਿਰ ਫਤਿਹ ਨੇ ਆਪਦੇ ਲਈ ਮੈਗੀ ਬਣਾਈ ਸੀ, ਨਾਲ ਸਾਨੂੰ ਵੀ ਬਣੀ ਬਣਾਈ ਮਿਲ ਗਈ ਸੀ। ਉਸ ਤੋਂ ਬਾਅਦ ਮੇਰੇ ਸਿਰ ਨੂੰ ਹਜੇ ਕਲਰ ਲੱਗਿਆ ਹੀ ਹੋਇਆ ਸੀਗਾ, ਨਾਲ ਫਿਰ ਮੈਂ ਲੱਗ ਗਈ ਸੀ ਪਾਲਕ ਮੇਥੇ ਵਗੈਰਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਕੱਟ ਲਿਆਈਏ ਉੱਧਰੋਂ। ਇਹ ਸੀਗਾ ਵੀ ਉਨੀ ਟਾਈਮ ਬੈਠਣਾ ਵੀ ਤਾਂ ਹੈਗਾ। ਮੈਂ ਕਿਹਾ ਵੀ ਕਲਰ ਲੱਗੇ ਲੱਗੇ ਇੰਨੀ ਦੇਰ, ਮੈਂ ਕਿਹਾ ਉਨੀ ਕੁ ਦੇਰ ਦੇ ਵਿੱਚ ਉੱਧਰੋਂ ਵੀ ਬਾਹਰਲੇ ਵਿਹੜੇ 'ਚ ਮੈਂ ਕਿਹਾ ਵੀ ਪਾਲਕ ਵਗੈਰਾ ਲੈ ਆਈਏ, ਨਾਲੇ ਲੈ ਆਈਏ ਮੇਥੇ ਮੇਥੀ ਵਗੈਰਾ ਸਾਰਾ ਕੁਛ ਮਿਕਸ ਕਰਕੇ ਹੀ ਹੈ ਨਾ ਵੀ ਬਣਾਉਂਦੇ ਹੁੰਦੇ ਹਾਂ। ਬਸ ਇਹ ਹੋ ਜਾਂਦਾ ਜੀ ਸਰ੍ਹੋਂ ਨਹੀਂ ਪਾਈ ਹੁੰਦੀ ਵਿੱਚ, ਗੰਦਲਾਂ ਨਹੀਂ ਹੁੰਦੀਆਂ ਸਰ੍ਹੋਂ ਦੀਆਂ ਹੈ ਨਾ। ਨਹੀਂ ਨਹੀਂ ਸਾਗ ਵਾਲਾ ਤਾਂ ਸਾਰਾ ਹੀ ਹਿਸਾਬ ਕਿਤਾਬ ਹੋ ਜਾਂਦਾ ਹੈ ਨਾ, ਮੇਥੀ ਮੇਥੀ ਪਾਲਕ ਇੱਦਾਂ ਮੈਂ ਤਾਂ ਮਿਕਸ ਜਿਹੀ ਭੁਰਜੀ ਬਣਾਉਂਦੀ ਹੁੰਦੀ ਹਾਂ, ਕਿਉਂਕਿ ਮੈਂ ਹੋਰਾਂ ਨੂੰ ਵੀ ਇਹੀ ਸਲਾਹ ਦਿੰਦੀ ਹਾਂ ਹੈ ਨਾ ਵੀ ਸਰਦੀਆਂ ਦੇ ਵਿੱਚ ਵੱਧ ਤੋਂ ਵੱਧ ਖਾਇਆ ਕਰੋ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ ਹੈ ਨਾ। ਉਹ ਮੈਂ ਸਾਰੇ ਲਿਆ ਕੇ ਰੱਖ ਲਿਆ ਸੀਗਾ, ਮੰਮੀ ਲੱਗੇ ਸੀ ਅਤੇ ਸਮਾਨ ਨਾਲ ਸਾਡੀ ਦਾਲ ਬਣਨੀ ਰੱਖੀ ਹੋਈ ਸੀਗੀ ਚੁੱਲ੍ਹੇ 'ਤੇ। ਫਿਰ ਇਹ ਸੀਗਾ ਵੀ ਚੱਲ ਚੁੱਲ੍ਹੇ 'ਤੇ ਦਾਲ ਬਣਨੀ ਰੱਖਤੀ ਸੀ ਅੱਜ ਮੂੰਗੀ ਮਸਰੀ, ਕਿਉਂਕਿ ਮੂੰਗੀ ਮਸਰੀ ਦੇ ਨਾਲ ਬਣਾਉਣੀ ਸੀਗੀ ਭੁਰਜੀ। ਇੱਥੇ ਮੈਂ ਹਟੀ ਸੀ ਸਿਰ ਨਹਾ ਕੇ, ਸਿਰ ਨਹਾ ਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਨਾਲੇ ਸਬਜ਼ੀ ਤਿਆਰ ਹੋ ਜੂਗੀ, ਵੀ ਨਾਲ ਹੀ ਫਿਰ ਉਹਦਾ ਇਹ ਸੀਗਾ ਵੀ ਜਿਹੜੀ ਦਾਲ ਧਰੀ ਹੋਈ ਸੀ ਉਹਦਾ ਮਸਾਲਾ ਤਿਆਰ ਹੋ ਜੂਗਾ, ਵੀ ਦੋਨੇ ਚੀਜ਼ਾਂ ਹੋ ਜਾਣਗੀਆਂ, ਨਾਲੇ ਸੁੱਕ ਜਾਣਗੇ ਵਾਲ।
ਪਰ ਮੈਨੂੰ ਨਾ ਸਿਰ ਨਹਾਉਂਦੀ ਨਹਾਉਂਦੀ ਨੂੰ ਥੋੜ੍ਹਾ ਜਿਹਾ ਹੋ ਗਿਆ ਸੀ ਕਵੇਲਾ ਹੀ। ਇੱਕ ਤਾਂ ਜੀ ਹੁਣ ਦਿਨਾਂ ਦਾ ਵੀ ਕਾਫੀ ਫਰਕ ਪੈ ਗਿਆ ਅਤੇ ਵੀ ਧੁੱਪ ਜਲਦੀ ਚਲੇ ਜਾਂਦੀ ਆ। ਕੁਛ ਹੁਣ ਜਿਵੇਂ ਹਵਾ ਚੱਲਦੀ ਹੈ ਥੋੜ੍ਹੀ ਬਹੁਤੀ ਵੀ ਹੈ ਨਾ, ਉਹਦੇ ਨਾਲ ਵੀ ਹੁਣ ਤਾਂ ਸੁੰਨ ਜਿਹਾ ਹੀ ਚੜ੍ਹੀ ਜਾਂਦਾ। ਮੈਂ ਨਾ ਇੱਥੇ ਬੈਠ ਤਾਂ ਗਈ ਸੀ, ਪਰ ਮੈਨੂੰ ਨਾਲ ਇਹ ਵੀ ਸੀਗਾ ਡਰ, ਮੈਂ ਕਿਹਾ ਕਿਤੇ ਹੋਰ ਨਾ ਕਿਤੇ ਵਾਲ ਵੂਲ ਜਿਹੇ ਗਿਰ ਜਾਣ। ਮੈਂ ਕਿਹਾ ਕਿਉਂਕਿ ਜੇ ਚੀਜ਼ ਦਾ ਟੇਸਟ ਹੀ ਖਤਮ ਹੋ ਜਾਂਦਾ ਹੈ ਨਾ, ਪਰ ਮੈਂ ਉਹਦੇ ਕਰਕੇ ਮੈਨੂੰ ਬਚਾ ਕੇ ਜੇ ਮੈਂ ਇੱਕ ਸਾਈਡ ਜੇ ਤੈਨੂੰ ਸਿੱਟਦੀ, ਪਰ ਇਹ ਹੋ ਜਾਂਦਾ ਸੀ ਮੈਨੂੰ, ਮੈਂ ਕਿਹਾ ਵੀ ਇੱਕ ਵਾਰ ਗੁਲਝਾਂ ਕੱਢੀਆਂ ਜਾਣਗੀਆਂ ਵੀ ਫਿਰ ਥੋੜ੍ਹਾ ਜਿਹਾ ਵਾਲ ਛੇਤੀ ਨੁੱਚੜ ਜਾਂਦੇ ਨੇ ਹੈ ਨਾ, ਨਹੀਂ ਤਾਂ ਫਿਰ ਵਾਲਾਂ ਦੇ ਵਿੱਚੋਂ ਪਾਣੀ ਜਿਹਾ ਜਾਣ ਨੂੰ ਨਾ ਟਾਈਮ ਲੱਗ ਜਾਂਦਾ। ਤਾਂ ਕਰਕੇ ਫਿਰ ਮੈਂ ਗੁਲਝ ਕੱਢਣ ਲੱਗੀ ਸੀ, ਨਹੀਂ ਤਾਂ ਮੈਂ ਜੇ ਧੁੱਪ ਦੇ ਵਿੱਚ ਜਾਣੀ ਬੈਠੀ ਹੋਵਾਂ ਫਿਰ ਤਾਂ ਮੈਂ ਜ ਉਦੋਂ ਹੀ ਸਿਰ ਵਾਹੁੰਦੀ ਨਹੀਂ ਹੈਗੀ, ਕਿਉਂਕਿ ਸਿਰ ਵਾਹ ਜਦੋਂ ਆਪਾਂ ਨਹਾ ਕੇ ਹਟਦੇ ਹਾਂ ਨਾ, ਉਦੋਂ ਨਹੀਂ ਵਾਹੁਣਾ ਚਾਹੀਦਾ ਸਿਰ, ਵੀ ਆਪਣੇ ਵਾਲ ਦੋ ਮੂੰਹੇ ਵੱਧ ਹੁੰਦੇ ਨੇ ਜੇ ਆਪਾਂ ਜਦ ਹੀ ਸਿਰ ਵਾਹੁੰਦੇ ਹਾਂ। ਬਾਕੀ ਪਤਾ ਨਹੀਂ ਜਾਣੀ ਮੈਂ ਤਾਂ ਘੱਟ ਉਹ ਕਰ ਦਿੰਦੀ ਹਾਂ, ਬਸ ਸਿਰ ਵਾਹ ਕੇ ਮੈਂ ਵਾਲ ਤਾਂ ਛੱਡ ਦਿੰਦੀ, ਪਰ ਮੈਂ ਨਾਲ ਜਾਕਟ ਪਾ ਕੇ ਮੈਨੂੰ ਤਾਂ ਸੁੰਨ ਜਿਹਾ ਚੜ੍ਹਨ ਲੱਗ ਗਿਆ ਸੀਗਾ। ਮੈਨੂੰ ਤਾਂ ਐਂ ਲੱਗੇ, ਮੈਂ ਕਿਹਾ ਦੇਖੀ ਠੰਡ ਕਿੰਨੀ ਲੱਗਦੀ ਆ। ਮੰਮੀ ਲੱਗੇ ਸੀਗੇ ਚਾਹ ਬਣਾਉਣ, ਮੈਂ ਕਿਹਾ ਮੰਮੀ ਚਾਹ ਬਣਾ ਲਓ, ਦੇਖਿਆ ਵੀ ਮੈਨੂੰ ਤਾਂ ਠੰਡ ਲੱਗਣ ਲੱਗ ਗਈ। ਮੈਂ ਉਨੀ ਦੇਰ 'ਚ ਬਸ ਮੰਮੀ ਨੇ ਜਿੰਨੇ ਕੁ ਮੇਥੇ ਮੇਥੀ ਵਗੈਰਾ ਸਮਾਰੇ ਹੋਏ ਸੀਗੇ, ਮੈਂ ਉਨੇ ਕੁ ਮੈਂ ਕਿਹਾ ਚੱਲ ਮੈਂ ਕੱਟਦੀ ਹਾਂ, ਬਾਕੀ ਜਿਹੜੀ ਪਾਲਕ ਵਗੈਰਾ ਸਮਾਰਨ ਤੋਂ ਰਹਿੰਦੀ ਸੀ, ਮੈਂ ਕਿਹਾ ਨਾਲੇ ਉਹਨੂੰ ਸਮਾਰਦੇ ਹਾਂ। ਵੈਸੇ ਧੁੱਪ ਤਾਂ ਨਹੀਂ ਸੀ ਹੁਣ, ਬਟ ਇਹ ਸੀਗਾ ਵੀ ਚਲੋ ਥੋੜ੍ਹਾ ਜਿਹਾ ਹਜੇ ਪਹਿਲਾਂ ਨਾਲੋਂ ਬਿਹਤਰ ਲੱਗਦਾ ਸੀਗਾ, ਵੀ ਹਜੇ ਇੰਨੀ ਜ਼ਿਆਦਾ ਵੀ ਨਹੀਂ ਸੀ ਨਰਮਾਈ। ਪਰ ਇਹ ਹੋ ਜਾਂਦਾ ਜੀ ਜਿਵੇਂ ਐਵੇਂ ਦਾ ਹੈ ਨਾ ਸਮਾਰਨ ਜਿਹੇ ਵਾਲਾ ਕੁਛ ਹੁੰਦਾ ਏ, ਵੀ ਫਿਰ ਉਹਨੂੰ ਅੰਦਰ ਵੀ ਨਹੀਂ ਸਹੀ ਲੱਗਦਾ ਹੈਗਾ। ਤਾਂ ਕਰਕੇ ਮੈਂ ਕਿਹਾ ਵੀ ਚੱਲ ਇੱਥੇ ਬੈਠੀ ਹੋ, ਮੈਂ ਕਿਹਾ ਸਾਫ਼ ਕਰ ਲੈਂਦੀ ਹਾਂ ਇਹਨੂੰ, ਵੀ ਪਾਲਕ ਵੀ ਸਾਫ਼ ਕਰਨ ਵਾਲੀ ਸੀ ਵੀ ਉਹ ਵੀ ਕਰ ਲੈਂਦੀ ਹਾਂ, ਨਾਲੇ ਦਾਲ ਰੱਖੀ ਹੋਈ ਸੀ ਬਣਨੀ ਨਾਲ। ਮੈਂ ਕਿਹਾ ਚੱਲ ਚਾਹ ਪੀਂਦੇ ਹਾਂ, ਚਾਹ ਦੇ ਨਾਲ ਆਪਾਂ ਬਣਾਈ ਹੋਈ ਸੀਗੀ ਬਰਫੀ, ਨਾਲੇ ਉਹ ਖਾਂਦੇ ਹਾਂ। ਬਾਕੀ ਇਹ ਇੱਕ ਦਿਨ ਬਣਾਈ ਸੀ ਮੈਂ, ਬਟ ਤੁਹਾਡੇ ਨਾਲ ਰੈਸਪੀ ਸ਼ੇਅਰ ਨਹੀਂ ਸੀ ਕੀਤੀ, ਕਿਸੇ ਦਿਨ ਜਦੋਂ ਫਿਰ ਬਣਾਈ। ਇਹ ਨਾ ਮੈਂ ਸੂਜੀ ਅਤੇ ਬੇਸਣ ਦੀ ਮਿਕਸ ਬਣਾਈ ਸੀ, ਕਿਉਂਕਿ ਫਸਟ ਟਾਈਮ ਟਰਾਈ ਕੀਤੀ ਸੀਗੀ, ਪਰ ਬਹੁਤ ਵਧੀਆ ਬਣੀ, ਕਿਉਂਕਿ ਰਹੀ ਵੀ ਮਤਲਬ ਹੁਣ ਜਿਵੇਂ ਕਈ ਦਿਨ ਹੋ ਗਏ ਸੀਗੇ ਖਾਂਦਿਆਂ ਨੂੰ ਨਾ, ਸੋਫਟ ਹੀ ਰਹੀ ਹੈ ਜਾਂ ਐਂ ਨਹੀਂ ਹੋਈ ਹੈਗੀ। ਕਿਉਂਕਿ ਮੈਨੂੰ ਇਹ ਹੋ ਜਾਂਦਾ ਜੀ ਜੋ ਚੀਜ਼ ਆਪਣੇ ਲਈ ਸਹੀ ਆ ਨਾ ਵੀ ਉਹਦੀ ਸਲਾਹ ਦੂਜਿਆਂ ਨੂੰ ਦੇਵੋ, ਨਹੀਂ ਵੀ ਕੁਛ ਵਿਊ ਦੇ ਖਾਤਰ ਨਹੀਂ ਇਹ ਚੀਜ਼ ਹੋ ਸਕਦੀ ਹੈਗੀ ਹੈ ਨਾ, ਵੀ ਆਪਾਂ ਚੀਜ਼ ਵਧੀਆ ਬਣੇ ਜਾਂ ਨਾ ਬਣੇ, ਆਪਾਂ ਹੈ ਨਾ ਕਿਸੇ ਨੂੰ ਸਲਾਹਾਂ ਦੇਣ ਲੱਗ ਜਾਈਏ। ਜਦੋਂ ਮਿਹਨਤ ਕਰਦੇ ਹਾਂ ਹੈ ਨਾ, ਕਾਮਯਾਬੀ ਤਾਂ ਇੱਕ ਦਿਨ ਨਾ ਇੱਕ ਦਿਨ ਤਾਂ ਹਾਸਲ ਹੋਣੀ ਆ। ਹਾਂਜੀ, ਜਾਣੀ ਇਹ ਹੋ ਜਾਂਦਾ ਵੀ ਕਿਸੇ ਦੀ ਕਿਸਮਤ ਤੇਜ਼ ਆ ਤਾਂ ਉਹਨਾਂ ਨੂੰ ਕਾਮਯਾਬੀ ਜਲਦੀ ਮਿਲ ਜਾਂਦੀ ਹੈ, ਕਿਸੇ ਦੀ ਕਿਸਮਤ ਥੋੜ੍ਹੀ ਸਲੋਅ ਚੱਲਦੀ ਉਹਨੂੰ ਥੋੜ੍ਹੀ ਜਿਹੀ ਲੇਟ ਮਿਲ ਜਾਂਦੀ ਆ। ਵੀ ਚਲੋ ਜੀ ਆਪਾਂ ਬਲੋਗਿੰਗ ਦਾ ਕੰਮ ਕਰਦੇ ਹਾਂ ਨਾ, ਇੱਕ ਨਾ ਇੱਕ ਦਿਨ ਤਾਂ ਕਾਮਯਾਬ ਤੁਹਾਡੇ ਸਾਰਿਆਂ ਦੀ ਸਾਥ ਸਦਕਾ ਹੋਵਾਂਗੇ ਹੀ ਹੋਵਾਂਗੇ ਹੈ ਨਾ। ਪਰਮਾਤਮਾ ਹਮੇਸ਼ਾ ਕਹਿੰਦੇ ਹੁੰਦੇ ਨੇ ਵੀ ਸਾਥ ਦਿੰਦਾ ਹੀ ਦਿੰਦਾ ਮਿਹਨਤ ਕਰਨ ਵਾਲਿਆਂ ਦਾ। ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਇੱਥੇ ਰੋਟੀ ਖਾਣ। ਰੋਟੀ ਬਹੁਤ ਟੇਸਟੀ ਬਣੀ ਭੁਰਜੀ ਹੈ ਨਾ, ਕਿਉਂਕਿ ਜੇ ਮੈਂ ਨਾ ਜਿਵੇਂ ਭੁਰਜੀ ਵਗੈਰਾ ਬਣਾ ਲੈਂਦੀ ਹੁੰਦੀ, ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾ ਲੈਂਦੀ ਹੁੰਦੀ ਹਾਂ ਵਿੱਚ ਮਲਾਈ, ਪਰ ਉਹਦੇ ਨਾਲ ਬਹੁਤ ਟੇਸਟ ਚੇਂਜ ਹੋ ਜਾਂਦਾ ਹੁੰਦਾ।
ਕਿਉਂਕਿ ਭੁਰਜੀ ਆਪਾਂ ਜਿਵੇਂ ਆਮ ਸਿੰਪਲ ਆਪਾਂ ਘਰਾਂ ਦੇ ਵਿੱਚ ਬਣਾਉਂਦੇ ਹਾਂ, ਉੱਦਾਂ ਹੀ ਬਣਾਈ ਸੀਗੀ, ਪਰ ਉਹਦੇ ਵਿੱਚ ਬਾਅਦ ਵਿੱਚ ਤੁਸੀਂ ਮਲਾਈ ਪਾ ਕੇ ਦੇਖਿਓ, ਬਹੁਤ ਸਵਾਦ ਦਾ ਫਰਕ ਪੈਂਦਾ ਏ। ਕੁਛ ਇਹ ਵੀ ਹੋ ਜਾਂਦਾ ਜਿਵੇਂ ਮੇਥੀ ਮੇਥੇ ਵਗੈਰਾ ਪਾ ਕੇ ਵਿੱਚ ਬਣਾਉਂਦੇ ਆ ਨਾ, ਉਹ ਆ ਅਤੇ ਨਾਲ ਮੂੰਗੀ ਮਸਰੀ ਦੀ ਦਾਲ ਸੀ। ਸਰਦੀਆਂ ਦੇ ਵਿੱਚ ਤਾਂ ਜੀ ਮੂੰਗੀ ਮਸਰੀ ਦੀ ਦਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਆ, ਕਿਉਂਕਿ ਗਰਮੀਆਂ ਦੇ ਵਿੱਚ ਅਸੀਂ ਮਤਲਬ ਧੋਵੀਂ ਮੂੰਗੀ ਤਾਂ ਬਣਾਉਂਦੇ ਹਾਂ, ਮੂੰਗੀ ਮਸਰੀ ਘੱਟ ਬਣਾਉਂਦੇ ਹੁੰਦੇ ਹਾਂ। ਸਰਦੀਆਂ ਦੇ ਵਿੱਚ ਮੂੰਗੀ ਮਸਰੀ ਬਣਾਉਂਦੇ ਹੁੰਦੇ ਹਾਂ। ਬਾਕੀ ਇਹ ਤਾਂ ਜੀ ਸਦਾ ਬਹਾਰ ਵਾਲਾ ਹੀ ਕੰਮ ਆ ਨਾ, ਵੀ ਇਹਦੇ ਵਿੱਚ ਕੋਈ ਐਂ ਨਹੀਂ ਹੈਗਾ ਵੀ ਇਹ ਤਾਂ ਬਾਰਾਂ ਮਹੀਨੇ ਹੀ ਚੱਲਦੀ ਰਹਿੰਦੀ ਆ। ਫਤਿਹ ਲੱਗਿਆ ਹੋਇਆ ਸੀਗਾ ਕੰਪਿਊਟਰ 'ਤੇ, ਉਹਨੂੰ ਹੁਣ ਕਈ ਦਿਨਾਂ ਦਾ ਥੋੜ੍ਹਾ ਜਿਹਾ ਕੰਪਿਊਟਰ ਦਾ ਕੰਮ ਜ਼ਿਆਦਾ ਹੋਇਆ ਆ, ਜਿਵੇਂ ਕਹਿੰਦੇ ਹੁੰਦੇ ਨੇ ਬੱਚਿਆਂ ਦਾ ਮਾਇੰਡ ਜਿਹੜੀ ਸਾਈਡ 'ਤੇ ਨੂੰ ਹੋ ਗਿਆ ਜੀ ਹੋ ਗਿਆ। ਹੁਣ ਜੀ ਆਪਾਂ ਕਰ ਲੈਂਦੇ ਹਾਂ blog the end. Okay bye, take care, love you all members. Like, share, comment ਕਰਨਾ ਨਾ ਭੁੱਲਿਓ।